ਪਿੱਛੇ ਬੰਦ ਕਰ ਦੇ, ਬੰਦ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਸਾਹਿਬ ਦੀ ਜੰਗ ਤੋਂ ਬਾਅਦ ਮਾਛੀਵਾੜਾ ਸਾਹਿਬ ਨੂੰ ਹੁੰਦਿਆਂ ਹੋਇਆਂ, ਆਲਮਗੀਰ ਚ ਨੂੰ ਹੁੰਦਿਆਂ ਹੋਇਆਂ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿੱਥੇ ਆਪਾਂ ਖੜ੍ਹੇ ਹਾਂ ਗੁਰਦੁਆਰਾ ਸਾਹਿਬ ਵਿਖੇ, ਲੰਮੇ ਜੱਟਪੁਰੇ ਵਿਖੇ ਮਹਾਰਾਜ ਸੱਚੇ ਪਾਤਸ਼ਾਹ ਜੀ ਪਹੁੰਚੇ। ਜਦੋਂ ਦਸਵੇਂ ਪਾਤਸ਼ਾਹ ਜੀ ਇਸ ਜਗ੍ਹਾ ਦੇ ਉੱਤੇ ਆਏ, ਉਸ ਵੇਲੇ ਉਰੇ ਮਹਾਰਾਜ ਜੰਡ ਥੱਲੇ ਬਿਰਾਜੇ ਸਨ। ਭਾਈ ਧਰਮ ਸਿੰਘ, ਭਾਈ ਦਇਆ ਸਿੰਘ, ਭਾਈ ਮਾਨ ਸਿੰਘ ਮਹਾਰਾਜ ਦੇ ਨਾਲ ਸੀ। ਉਹ ਮਹਾਰਾਜ ਦਾ ਪਲੰਘ ਨਾ, ਉੱਚ ਦੇ ਪੀਰ ਬਣੇ ਹੋਏ ਮਹਾਰਾਜ ਸੱਚੇ ਪਾਤਸ਼ਾਹ ਦਾ ਪਲੰਘ, ਪਿੰਡ ਦੇ ਲੋਕ ਪੜਾਅ ਵਾਰੀ ਪੜਾਅ ਮਹਾਰਾਜ ਨੂੰ ਅੱਗੇ ਸੇਵਾ ਕਰਕੇ ਛੱਡ ਕੇ ਆਉਂਦੇ ਸੀ। ਜਦੋਂ ਮਹਾਰਾਜ ਦਾ ਪਲੰਘ ਇਸ ਜੰਡ ਦੇ ਥੱਲੇ ਆਇਆ, ਉਹ ਇੱਥੋਂ ਦੇ ਰਾਜੇ ਰਾਏ ਕੱਲੇ ਨੂੰ ਪਤਾ ਲੱਗਿਆ। ਆਪਣੇ 300 ਸਿਪਾਹੀਆਂ ਨੂੰ ਨਾਲ ਲੈ ਕੇ ਉਹ ਇੱਥੇ ਆਇਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਹਿੰਦਾ, ਮਹਾਰਾਜ, ਬਈ ਕੋਈ ਸੇਵਾ ਦੱਸੋ। ਮਹਾਰਾਜ ਕਹਿੰਦੇ ਬਈ ਸਾਨੂੰ ਭਾਈ ਭੁੱਖ ਲੱਗੀ ਹੋਈ ਹੈ, ਵੀ ਸਾਨੂੰ ਤੁਸੀਂ ਦੁੱਧ ਛਕਾਓ। ਤਾਂ ਉਹਨਾਂ ਦੇ ਨੌਕਰ ਨੇ ਕਿਹਾ ਵੀ ਇੱਥੇ ਬੀਆਬਾਨ ਦੇ ਵਿੱਚ ਕੋਈ ਭਾਂਡਾ ਨਹੀਂ ਹੈ ਸਾਡੇ ਕੋਲ, ਵੀ ਇਹ ਛੇਦ ਬਹੁਤ ਆ ਭਾਂਡੇ ਦੇ ਵਿੱਚ। ਮਹਾਰਾਜ ਕਹਿੰਦਾ ਵੀ ਡੰਗਰ ਵੀ ਕੋਈ ਦੁੱਧ ਨਹੀਂ ਦਿੰਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਕੋਈ ਨਹੀਂ, ਜਿਹੜੀ ਝੋਟੀ ਦੇ ਉੱਤੇ ਨੂਰਿਆ ਹੱਥ ਮਾਰੇਗਾ ਨਾ, ਉਹ ਝੋਟੀ ਦੁੱਧ ਦੇਗੀ। ਝੋਟੀ ਸੂਈ ਵੀ ਨਹੀਂ ਸੀ ਹੋਈ, ਨੂਰੇ ਨੇ ਥਾਪੀ ਦਿੱਤੀ। ਔਰ ਉਹ 125 ਖਨੀ 130 ਦੇ ਗੇੜ 'ਚ ਛੇਦ ਵਾਲਾ ਭਾਂਡਾ ਅੱਜ ਵੀ ਉਹਨਾਂ ਦੀ ਕੁੱਲ ਦੇ ਕੋਲ ਪਿਆ ਹੈ। ਉਹਦੇ ਵਿੱਚ ਮਹਾਰਾਜ ਨੂੰ ਦੁੱਧ ਪਾ ਕੇ ਛਕਾਇਆ। ਮਹਾਰਾਜ ਸੱਚੇ ਪਾਤਸ਼ਾਹ ਨੂੰ ਰਾਏ ਕੱਲਾ ਕਹਿੰਦਾ, ਮਹਾਰਾਜ, ਮੇਰੇ ਲਾਇਕ ਸੇਵਾ? ਮਹਾਰਾਜ ਕਹਿੰਦੇ, ਜਾਣੀ ਜਾਣ ਤਾਂ ਮਹਾਰਾਜ ਸਨ। ਮਹਾਰਾਜ ਕਹਿੰਦੇ ਵੀ ਸਾਡੇ ਛੋਟੇ ਸਾਹਿਬਜ਼ਾਦੇ ਯਾਰ ਮਾਤਾ ਦਾ ਨਹੀਂ ਪਤਾ ਲੱਗਦਾ, ਵੀ ਤੁਸੀਂ ਸਰਹੰਦ ਵੱਲੋਂ ਪਤਾ ਕਰੋ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨੂੰ ਦੱਸਿਆ। ਕਹਿੰਦਾ, ਮਹਾਰਾਜ, ਜੇ ਘੋੜਸਵਾਰ ਭੇਜਦੇ ਆ ਤਾਂ ਹਕੂਮਤ ਨੂੰ ਪਤਾ ਲੱਗੇਗਾ ਵੀ ਇਹ ਕੋਈ ਬੰਦਾ ਜਾ ਰਿਹਾ। ਕਹਿੰਦਾ, ਬੰਦਾ ਇਹੋ ਜਿਹਾ ਭੇਜੀਏ ਵੀ ਪਤਾ ਨਾ ਲੱਗੇ। ਸੋ ਨੂਰਾ ਮਾਹੀ, ਜਿਹੜਾ ਕਿ ਮੱਝਾਂ ਚਾਰਨ ਵਾਲਾ, ਉਹ ਬਹੁਤ ਤੇਜ਼ ਤੁਰਦਾ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਹਿੰਦਾ, ਮਹਾਰਾਜ, ਆਪਾਂ ਨੂਰੇ ਨੂੰ ਭੇਜਦੇ ਹਾਂ, ਇੱਕ ਤਾਂ ਬੰਦਾ ਸਿੱਧਾ ਹੈ, ਪਛਾਣ ਨਹੀਂ ਹੋਊਗਾ ਵੀ ਨਾ ਕਿਸੇ ਨੇ ਸ਼ੱਕ ਕਰਨਾ, ਇਹਦੀ ਭੈਣ ਵੀ ਸਰਹੰਦ ਵਿਖੇ ਵਿਆਹੀ ਹੋਈ ਹੈ। ਸੋ ਮਹਾਰਾਜ ਨੇ ਉਸ ਨੂਰੇ ਨੂੰ, ਮਹਾਰਾਜ ਇੱਥੇ ਬਹਿ ਕੇ ਕਥਾ ਸੁਣਾਉਣ ਲੱਗ ਗਏ। ਰਾਏ ਕੱਲੇ ਨੇ ਨੂਰੇ ਨੂੰ ਸਰਹੰਦ ਵੱਲ ਭੇਜਿਆ। ਸੋ ਮਹਾਰਾਜ ਚਮਕੌਰ ਦੀ ਜੰਗ ਦੀਆਂ, ਅਨੰਦਪੁਰ ਸਾਹਿਬ ਦੀ ਜੰਗ ਦੀਆਂ ਵਾਰਤਾਂ ਪਾਉਣ ਲੱਗ ਗਏ। ਜਦੋਂ ਥੋੜ੍ਹਾ ਕੁ ਟਾਈਮ ਲੰਘਿਆ, ਮਹਾਰਾਜ ਕਹਿੰਦੇ ਵੀ ਪਤਾ ਕਰ ਮਾੜਾ ਜਿਹਾ, ਦੇਖ ਤਾਂ ਜੰਡ ਦੇ ਇਸ ਦਰਖਤ ਦੇ ਉੱਤੇ ਚੜ੍ਹ ਕੇ ਵੀ ਨੂਰਾ ਆਉਂਦਾ ਹੈ। ਸੋ ਰਾਏ ਕੱਲਾ ਕਹਿੰਦਾ, ਮਹਾਰਾਜ, ਬਈ ਇੱਕ ਦਿਨ ਉਹਨੂੰ ਜਾਣ ਨੂੰ ਲੱਗਣਾ ਹੈ, 80 ਕੋਹ ਦਾ ਪੈਂਡਾ ਆਉਣ ਜਾਣ ਦਾ, ਇੱਕ ਦਿਨ ਉੱਥੇ ਰਹੇਗਾ, ਪਤਾ ਕਰੇਗਾ, ਤੀਏ ਦਿਨ ਆਵੇਗਾ। ਮਹਾਰਾਜ ਨੇ ਫਿਰ ਗੱਲ ਪਲਟਤੀ। ਜਦੋਂ ਫਿਰ ਮਹਾਰਾਜ ਜੰਗ ਦੀਆਂ ਕਥਾ ਲੱਗੇ ਕਰਨ, ਰਾਏ ਕੱਲੇ ਨੂੰ ਸੁਣਾਉਣ ਲੱਗ ਗਏ। ਮਹਾਰਾਜ ਦੁਪਹਿਰ ਦੇ ਬਾਅਦ ਫਿਰ ਲੱਗ ਗਏ ਕਹਿਣ ਵੀ ਦੇਖ ਤਾਂ ਰਾਏ ਕੱਲੇ, ਬੰਦਾ ਚੜ੍ਹਾ ਕੇ ਜੰਡ ਦੇ ਉੱਤੇ ਵੀ ਨੂਰਾ ਆਉਂਦਾ ਹੈ। ਫਿਰ ਕਿ ਉਹਨੇ ਇਹੀ ਗੱਲ ਕਹੀ। ਜਦੋਂ ਤੀਜੀ ਵਾਰ ਸ਼ਾਮ ਦੇ ਵੇਲੇ ਮਹਾਰਾਜ ਨੇ ਕਿਹਾ ਵੀ ਦੇਖ ਤਾਂ ਨੂਰਾ ਮਾਹੀ ਆਉਂਦਾ ਹੈ, ਤਾਂ ਉਹਨੇ ਆਪਣੇ ਸਿਪਾਹੀਆਂ ਨੂੰ ਕਿਹਾ ਵੀ ਆਪਣਾ ਕਿਹੜਾ ਵੀ ਕੁਝ ਲੱਗਦਾ ਵੀ ਕੋਈ ਆਪਾਂ ਨੂੰ ਧਨ ਖਰਚ ਹੁੰਦਾ ਵੀ ਜੰਡ 'ਤੇ ਚੜ੍ਹ ਕੇ ਦੇਖੋ, ਗੁਰੂ ਪੀਰਾਂ ਦੇ ਬਚਨ ਕਦੇ ਝੂਠੇ ਨਹੀਂ ਹੁੰਦੇ, ਵੀ ਮੈਨੂੰ ਪੂਰਨ ਭਰੋਸਾ ਹੈ। ਜਦੋਂ ਬੰਦਾ ਜੰਡ ਦੇ ਉੱਤੇ ਚੜ੍ਹਿਆ ਤਾਂ ਨੂਰਾ ਮਾਹੀ ਤੁਰਿਆ ਆਉਂਦਾ ਸੀ। ਨੂਰਾ ਮਾਹੀ ਜਦੋਂ ਨੇੜੇ ਆ ਗਿਆ ਤਾਂ ਆ ਕੇ ਇੱਥੇ ਜੰਡ ਦੇ ਥੱਲੇ ਬਹੁਤ ਸੰਗਤ ਬੈਠੀ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਵੈਰਾਗ ਲੱਗ ਗਿਆ ਕਰਨ। ਕਹਿੰਦਾ, ਮਹਾਰਾਜ, ਇਹ ਭਾਗੀ ਵੀਰਵਾਰ ਦੀ ਸ਼ਾਮ ਜਿਹੜੀ ਕਿ ਤੁਹਾਨੂੰ ਮੈਂ ਖਬਰ ਦੱਸਣ ਲੱਗਿਆ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਨੂਰੇ ਮਾਹੀ, ਤੂੰ ਰੋ ਨਾ। ਰਾਏ ਕੱਲੇ ਨੇ ਹੌਂਕਾ ਥਾਪੀ ਦਿੱਤੀ, ਕਹਿੰਦਾ ਵੀ ਦੱਸ ਤੂੰ ਮਹਾਰਾਜ ਸੱਚੇ ਪਾਤਸ਼ਾਹ ਜੀ, ਸਾਹਿਬਜ਼ਾਦਿਆਂ ਨਾਲ ਕੀ ਹੋਇਆ? ਉਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਵੀਰਵਾਰ ਦੀਆਂ ਸ਼ਾਮਾਂ ਮੇਰੇ ਤੇ ਬਹੁਤ ਲੰਘੀਆਂ ਨੇ। ਗੁਰੂ ਤੇਗ ਬਹਾਦਰ ਦਾ ਸੀਸ, ਗੁਰੂ ਤੇਗ ਬਹਾਦਰ ਦੀ ਖਬਰ ਵੀ ਮੇਰੇ ਕੋਲ ਮੇਰੇ ਪਿਤਾ ਦੀ ਵੀਰਵਾਰ ਨੂੰ ਆਈ ਸੀ। ਚਮਕੌਰ ਦੀ ਜੰਗ 'ਚ ਮੈਂ ਆਪਣੇ ਪੁੱਤ ਵੀ ਵੀਰਵਾਰ ਦੀ ਸ਼ਾਮ ਨੂੰ ਬਾਬਾ ਜੁਝਾਰ ਸਿੰਘ, ਅਜੀਤ ਸਿੰਘ ਦੇ ਉੱਪਰ ਨੂੰ ਲੰਘ ਕੇ ਆਇਆ ਸੀ। ਸੋ ਕਹਿੰਦਾ, ਡਰ ਨਾ ਨੂਰੇ ਮਾਹੀ, ਦੱਸ। ਤੈਨੂੰ ਜਦੋਂ ਦੱਸਿਆ ਨਾ ਵੀ ਸਾਕਾ ਵਰਤ ਗਿਆ ਸਰਹੰਦ ਦੇ ਵਿੱਚ, ਛੋਟੇ ਸਾਹਿਬਜ਼ਾਦੇ ਨੂੰ ਨੀਹਾਂ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ, ਉਸ ਵੇਲੇ ਜਿਹੜਾ ਕਿ ਨੂਰਾ ਮਾਹੀ ਹੌਂਕੇ ਭਰਦਾ, ਸਾਰੀ ਸੰਗਤ ਵੈਰਾਗ ਕਰਦੀ ਸੀ। ਇਸ ਜੰਡ ਦੇ ਥੱਲੇ ਕਈ ਸੌ ਬੰਦਾ ਬੈਠਾ ਸੀ, ਪਿੰਡ ਦੇ ਆਲੇ ਦੁਆਲੇ ਇਲਾਕੇ ਦੇ ਲੋਕ, ਰਾਏ ਕੱਲਾ, ਉਹਦੇ ਸਿਪਾਹੀ, ਪਰ ਮਹਾਰਾਜ ਇੱਕ ਅਡੋਲ, ਜਿਸ ਤਰ੍ਹਾਂ ਧਰਤੀ ਅਡੋਲ ਹੈ ਨਾ, ਕਿ ਕਿਸੇ ਵੀ ਚੀਜ਼ ਦਾ ਅਸਰ ਨਹੀਂ ਹੁੰਦਾ, ਉਸ ਤਰ੍ਹਾਂ ਮਹਾਰਾਜ ਵੱਡਾ ਜਿਗਰਾ ਲੈ ਕੇ ਇੱਥੇ ਬੈਠੇ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਰੀ ਕਥਾ ਸੁਣੀ ਸਾਹਿਬਜ਼ਾਦਿਆਂ ਦੀ, ਔਰ ਤੀਰ ਦੀ ਨੋਕ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਨੇ ਕਾਈ ਦੇ ਬੂਟੇ ਨੂੰ ਖਦੇੜਿਆ। ਔਰ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਜੰਗ, ਇਹ ਕਥਾ ਖਤਮ ਹੋਈ ਸਾਹਿਬਜ਼ਾਦੇ ਦੀ ਸ਼ਹੀਦੀ ਦੀ, ਮਹਾਰਾਜ ਨੇ ਤੀਰ ਦੀ ਨੋਕ ਨਾਲ ਬੂਟਾ ਪੱਟਿਆ। ਮਹਾਰਾਜ ਕਹਿੰਦੇ, "ਸਕਲ ਮਲੇਛਨ ਕੀ ਜੜ ਗਈ, ਏਕ ਮਲੇਰੀਅਨ ਕੀ ਬਚ ਰਹੀ।" ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਇੱਕ ਮਲੇਰਕੋਟਲੇ ਵਾਲੇ ਬਚਣਗੇ, ਕਿਉਂਕਿ ਨਵਾਬ ਸ਼ੇਰ ਮੁਹੰਮਦ ਖਾਨ ਨੇ ਹਾਂ ਦਾ ਨਾਅਰਾ ਮਾਰਿਆ, ਬਾਕੀ ਸਭ ਤੁਰਕਾਨਾ ਹਿੰਦੁਸਤਾਨ ਦੇ ਵਿੱਚ ਖਤਮ ਹੋ ਜਾਊਗਾ, ਇੱਕ ਵੀ ਤੁਰਕ ਨਹੀਂ ਬਚੇਗਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹੋ ਜਿਹਾ ਵਰ ਇਸ ਜੰਡ ਥੱਲੇ ਬੈਠ ਕੇ ਦਿੱਤਾ। ਜਦੋਂ ਰਾਏ ਕੱਲੇ ਨੇ ਕਿਹਾ, "ਮਹਾਰਾਜ, ਮੈਂ ਵੀ ਤੁਰਕ ਹਾਂ।" ਮਹਾਰਾਜ ਕਹਿੰਦੇ, "ਪਹਿਲਾਂ ਦੱਸਣਾ ਸੀ ਵੀ ਤੂੰ ਸ਼ਰਧਾਲੂ ਸੇਵਾ ਕਰੀ ਹੈ।" ਮਹਾਰਾਜ ਨੇ ਸ੍ਰੀ ਸਾਹਿਬ ਉਹਨੂੰ ਬਖਸ਼ਿਸ਼ ਕਰੀ। ਅੱਜ ਵੀ ਉਹ ਸ੍ਰੀ ਕੇਸਗੜ੍ਹ ਤਖਤ ਦੇ ਉੱਤੇ ਬਿਰਾਜਮਾਨ ਹੈ। ਜਿੰਨਾ ਚਿਰ ਮਹਾਰਾਜ ਕਹਿੰਦੇ ਸ੍ਰੀ ਸਾਹਿਬ ਦੀ ਸੇਵਾ ਕਰੋਗੇ, ਤੁਹਾਡਾ ਰਾਜ ਅਟੱਲ ਰਹੇਗਾ। ਜਦੋਂ ਮਹਾਰਾਜ ਕਹਿੰਦੇ ਸ੍ਰੀ ਸਾਹਿਬ ਦੀ ਬੇਅਦਬੀ ਹੋਵੇਗੀ, ਤੁਹਾਡਾ ਰਾਜ ਵੀ ਜਾਂਦਾ ਰਹੇਗਾ। ਤਿੰਨ ਪੀੜ੍ਹੀਆਂ ਤੋਂ ਸੇਵਾ ਕਰਦੇ ਰਹੇ। ਇੱਕ ਦਿਨ ਰਾਏ ਕੱਲੇ ਦੇ ਪੋਤੇ ਨੇ ਕਾਜ਼ੀਆਂ ਦੇ ਕਹਿਣ ਦੇ ਉੱਤੇ ਉਹ ਸ੍ਰੀ ਸਾਹਿਬ ਪਾ ਕੇ ਜੰਗ ਸ਼ਿਕਾਰ ਨੂੰ ਚੜ੍ਹਿਆ। ਉਹਦੀ ਦਾਦੀ ਨੇ ਰੋਕਿਆ ਬਹੁਤ, ਰਾਏ ਕੱਲੇ ਦੀ ਪਤਨੀ ਨੇ, ਪਰ ਉਹ ਕਾਜ਼ੀਆਂ ਦਾ ਚੱਕਿਆ ਹੋਇਆ ਮੰਨਿਆ ਨਹੀਂ। ਜੋ ਜੰਗਲ ਦੇ ਵਿੱਚ ਗਿਆ, ਹਿਰਨ ਦੇ ਉੱਤੇ ਕਿਰਪਾਨ ਮਾਰੀ, ਉਹ ਵਾਰ ਚੂਕ ਗਿਆ, ਉਹਦੀ ਲੱਤ ਦੇ ਉੱਤੇ ਵੱਜਿਆ। ਜਦੋਂ ਟੇਢਾ ਹੋ ਕੇ ਘੋੜੇ ਤੋਂ ਡਿੱਗ ਗਿਆ, ਖੜ੍ਹੀ ਸ੍ਰੀ ਸਾਹਿਬ ਉਹਦੇ ਪੇਟ ਦੇ ਵਿੱਚ ਚਾਕ ਹੋ ਗਈ। ਸੋ ਉਹਦਾ ਰਾਜ ਵੀ ਜਾਂਦਾ ਰਿਹਾ, ਨਾਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਬਚਨ ਪੂਰਾ ਹੋਇਆ। ਅੱਜ ਵੀ ਉਹ ਕਿਰਪਾਨ ਆ ਜਿਹੜੀ ਕਿ ਸ੍ਰੀ ਤਖਤ ਸਾਹਿਬ ਕੇਸਗੜ੍ਹ ਸਾਹਿਬ ਸਾਂਭੀ ਪਈ ਹੈ। ਉਹ ਗੜਬਾ ਜਿਹਦੇ 'ਚ ਮਹਾਰਾਜ ਨੇ ਦੁੱਧ ਪੀਤਾ ਸੀ ਰਾਏ ਕੱਲੇ ਦੀ ਬੰਸ ਕੋਲ ਅੱਜ ਵੀ, ਉਹ ਪਾਕਿਸਤਾਨ ਦੇ ਵਿੱਚ ਚਲੇ ਗਈ ਸੀ 47 ਦੇ ਵਿੱਚ, ਉਹ ਵੀ ਪਿਆ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਉਹ ਪਵਿੱਤਰ ਜੰਡ ਆ ਜਿੱਥੇ ਮਹਾਰਾਜ ਨੇ ਸਾਹਿਬਜ਼ਾਦਿਆਂ ਦੀ ਖਬਰ ਮਿਲੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।